ਆ ਝੂਠਾ ਆ ਗਿਆ ਜੀ, ਝੂਠੇ ਦੇ ਘਰ ਥਾਈਂ ਜਾਂਦਾ। ਸਵੇਰ ਦਾ ਨਹੀਂ ਆਇਆ, ਫੋਨ ਕਰ ਕਰ ਲਈ। ਆ ਦਾਲ ਤਾਂ ਪਾ ਦੇ, ਦਾਲ ਪਾ ਦੇ। ਤੇ ਹਾਂਜੀ ਦੋਸਤੋ, ਕੀ ਹਾਲ ਚਾਲ? ਅੱਜ ਹੈਗੀ ਆਪਣੇ ਸਾਲ ਦੀ ਪਹਿਲੀ ਵੀਡੀਓ ਨਵੇਂ ਸਾਲ 'ਚ। ਗੁਰਦੁਆਰਾ ਸਾਹਿਬ ਪ੍ਰਕਾਸ਼ ਹੋ ਰਹੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਤੇ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਤੇ ਪ੍ਰਕਾਸ਼ ਹੋ ਰਹੇ ਨੇ। ਚਲੋ ਚੱਲਦੇ ਆਂ ਅੰਦਰ, ਫਿਰ ਕਰਦੇ ਆਂ ਗੱਲਬਾਤ।
ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੇ।
ਉਹ ਜੀ ਗੁਰਦੁਆਰਾ ਸਾਹਿਬ ਆ ਗਏ। ਪਹਿਲਾਂ ਕਰੀ ਆ ਆਹ ਕਮਰੇ ਦੀ ਸਫਾਈ। ਆਹ ਪੇਟੀ ਸੀਗੀ ਉਰੇ, ਇੱਥੋਂ ਉੱਥੇ ਕਰਤੀ। ਜਿਹੜੀ ਉਰੇ ਪੇਟੀ ਸੀ, ਇਹ ਚੱਕ ਕੇ ਇਹਦੇ ਥੱਲੇ ਕਰਤੀ। ਥਾਂ ਖੋਲ੍ਹਤਾ ਇੱਥੇ ਬਹੁਤ। ਜਿਹੜੀ ਮਗਰ ਜਿਹੜੀ ਭਾਂਡੇ ਵਾਲੀ ਸਾਰੀ ਇੱਥੇ ਆ ਲਾ ਦਿੱਤੀ। ਇਹ ਤਾਂ ਉੱਥੇ ਘੁਮਾ ਘੁਮਾ ਕੇ ਲਾਉਣੀ ਪੈਂਦੀ। ਬਾਕੀ ਓਕੇ ਆ। ਆਹ ਕਮਰਾ ਤਾਂ ਹੋ ਗਿਆ ਓਕੇ ਜਮਾਂ। ਹੁਣ ਬਾਹਰੋਂ ਸਫਾਈ ਕਰਦੇ ਤੇ ਲੰਗਰ ਪਕਾਉਣਾ। ਤੇ ਇੱਥੋਂ ਸਾਫ਼ ਕਰੀਏ, ਆਹ ਟੇਬਲ ਦੇ ਬਾਹਰ ਕੱਢ ਕੇ ਕਰੀਏ। ਲੋ ਜੀ, ਲੰਗਰ ਹਾਲ ਵੀ ਹੋ ਗਿਆ ਸਾਫ਼। ਇੱਥੇ ਬਣਨਾ ਲੰਗਰ ਤੇ ਆਹ ਰਹਿ ਗਿਆ, ਇੱਧਰ ਸਾਫ਼ ਕਰਦੀ। ਲੋ ਜੀ, ਹੁਣ ਲੈਣ ਆਇਆ ਬਾਲਣ। ਮਾੜੇ ਅੱਗ ਛੇਤੀ ਲੱਗ ਜਾਂਦੀ ਇਹਦੇ ਨਾਲ, ਬਰਕੂਨਾ ਜੇ ਨਾਲ। ਕੀ ਹੋ ਗਿਆ ਭਾਈ, ਅੱਗ ਛੇਤੀ ਲੱਗ ਜਾਂਦੀ ਆ। ਚੁਰ ਜੀ ਬਣਾਈ ਹੈ ਚੁੱਲ੍ਹੇ ਟਾਈਪ, ਪਾਣੀ ਗਰਮ ਕਰਨ ਵਾਸਤੇ, ਭਾਂਡੇ ਧੋਣ ਨੂੰ। ਬੀਬੀਆਂ ਵੀ ਆ ਗਈਆਂ ਲੰਗਰ ਦੀ ਸੇਵਾ ਕਰਨ ਵਾਸਤੇ। ਓਵਨ ਗੁਰਜੋਤ ਉੱਤੇ ਭੇਜਿਆ ਕੋਲ ਗੁਰਦੁਆਰਾ ਸਾਹਿਬ ਦੇ, ਉੱਥੋਂ ਲੜੀਆਂ ਚੱਕ ਕੇ ਲਿਆਉਣੀਆਂ ਨੇ, ਪਈਆਂ ਨੇ ਪੁਰਾਣੀਆਂ ਜਿਹੜੀਆਂ ਆਪਾਂ ਲਾਈਆਂ ਸੀ ਦੀਵਾਲੀ ਵੇਲੇ। ਉਹਦਾ ਕਿਰਾਏ ਤੇ ਲਾ ਗਿਆ ਸੀ, ਕੱਲ੍ਹ ਦਿਖਾਵਾਂਗੇ, ਰਾਤ ਨੂੰ ਚੱਲਣਗੀਆਂ। ਤੇ ਨਾਲੇ ਭਰੀਏ ਪਾਣੀ ਦੇਗੇ 'ਚ ਭਾਂਡੇ ਧੋਣ ਨੂੰ। ਆ ਦਿਉੜੀ ਤੇ ਇਹਦੀ ਵੀ ਲਾਤੀਆਂ ਲੜੀਆਂ। ਲੋ ਜੀ, ਦਰਖਤ ਤੇ ਲਾਉਣ ਲੱਗਿਆ ਲੜੀਆਂ। ਅੱਗੇ ਵੀ ਲੱਗੀਆਂ ਸੀਗੀਆਂ, ਉਹ ਖਰਾਬ ਹੋ ਗਈਆਂ, ਹੁਣ ਦੁਬਾਰਾ ਲਾਤੀਆਂ। ਵਧੀਆ ਬਣਾ ਦਾਂਗੇ। ਗੰਗੇ ਤੇ ਇੱਕ ਵੀ ਪੱਤਾ ਨਹੀਂ ਹੈਗਾ, ਸੋਹਣਾ ਲੱਗੂ ਲੱਗੀਆਂ ਲੜੀਆਂ। ਗੁਰਜੋਤ ਲੱਭਦਾ ਫਿਰਦਾ ਉੱਤੇ ਲੜੀਆਂ। ਬਾਕੀ ਓਏ ਆਹ ਚਲਾ ਕੇ ਦੇਖ ਜੋਬਨ, ਜਿਹੜੀਆਂ ਪਈਆਂ ਨੇ। ਇਹ ਚਲਾ ਕੇ, ਚਲਾ ਕੇ ਦੇਖ। ਚੱਲ ਇੱਥੋਂ ਸਿੱਧਾ ਚੱਲਣ ਦੇ, ਸਿੱਧਾ ਹੀ। ਹਾਂ, ਆਹ ਨਾ ਲੱਗਣ ਟਾਹਣੀਆਂ ਜੀ। ਆ ਇਹਦੇ ਕੋਲ ਨੂੰ ਲਾ ਦੇ ਬਸ, ਐਂ ਘੁਮਾ ਦੇ।
ਕਿੱਧਰ ਨੂੰ?
ਐ ਨੂੰ। ਓਏ ਇਹਨੂੰ ਚੁਕਾ ਦੋ ਆ ਕੇ। ਇੱਥੇ ਸਿੱਧੀ ਜਾਣ ਦੇ ਫਿਰ, ਇਹ ਚ ਡਿੱਗੂਗੀ ਟੋਏ।
ਠੀਕ ਆ।
ਬਸ ਠੀਕ ਆ, ਉੱਪਰ ਹੈਗੀਆਂ ਟਾਹਣੀਆਂ, ਬਸ ਠੀਕ ਆ। ਤੇ ਤਾਂ ਲੜੀਆਂ ਲੱਗ ਗਈਆਂ ਆ, ਥੱਲੇ ਬਣਾਤਾ ਤਣਾ, ਸੰਤਰੀ ਲਾਈਟ ਲਾ ਕੇ ਉਹ ਜਾਂਦੇ ਨੇ ਭੱਠੀ ਲਈ ਰੋਟੀਆਂ ਵਾਲੀ। ਉੱਪਰਲੀਆਂ ਚੱਲ ਪਈਆਂ ਆਹ ਲੜੀਆਂ। ਲੈ ਆ ਜਾ ਕੇ ਨਾ ਕੰਮ ਨਾ ਖੜਾ। ਦੇਖੋ ਜੀ, ਆਹ ਬਾਹਰਲੀਆਂ ਵੀ ਚੱਲਦੀਆਂ ਨੇ, ਰਾਤ ਨੂੰ ਦਿਖਾਵਾਂਗੇ ਬਾਕੀ ਤੁਹਾਨੂੰ। ਆ ਵਿਹਲਾ ਜਾਂਦਾ, ਵਿਹਲਾ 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 ਵਿਹਲਾ। ਅਰਦਾਸ ਨਹੀਂ, ਤੇਰੇ ਸੱਟ ਲੱਗੀ ਹੈ, ਤੂੰ ਆ ਕੇ ਉਰੇ ਤਾਂ ਬੈਠ, ਚਾਹ ਤਾਂ ਬਣਾ ਸਕਦਾ ਤੂੰ। ਅੱਖ ਬੰਦ ਨੇ ਤੇਰੀ ਇੱਕ ਪਾਸਿਓਂ। ਸਾਰੀਆਂ ਚੱਲ ਪਈਆਂ।
ਰਾਤ ਨੂੰ ਵੀਡੀਓ ਬਣਾ ਲਈ।
ਲੋ ਜੀ, ਕਰਾ ਚੈੱਕ, ਪਾਸ ਹੋ ਗਈਆਂ। ਚਲੋ ਬਈ, ਇਹਨੂੰ ਚਲਾਓ। ਦੋ ਦੋ ਲੜੀਆਂ ਹੋਰ ਲੈ ਕੇ ਚਿੱਟੀਆਂ ਜਾ ਕੇ। ਆ ਵੀ ਚਲਾ ਕੇ ਦੇਖ। ਆਉਂਦੇ ਵੱਜ ਗਏ ਨੇ 5:45। ਗੁਰਦੁਆਰਾ ਸਾਹਿਬ ਦੀ ਲੜੀਆਂ ਆਪਣੇ ਘਰ ਤੋਂ ਦੇਖ ਲਓ, ਬਾਕੀ ਆਪਾਂ ਲਵੇ ਜਾ ਕੇ ਦਿਖਾਵਾਂਗੇ। ਧਾਰਾਂ ਕਢਾਉਣ ਆਇਆ ਮੈਂ ਘਰੇ, ਧਾਰਾਂ ਕਢਾ ਕੇ ਫਿਰ ਚੱਲਦੇ ਹਾਂ ਦੁਬਾਰਾ ਗੁਰਦੁਆਰਾ ਸਾਹਿਬ ਵੀ। ਓਏ ਚੱਲੇ ਆ ਗੁਰਦੁਆਰਾ ਸਾਹਿਬ, ਜਾ ਕੇ ਕਰਦੇ ਆ ਸੇਵਾ ਲੰਗਰਾਂ 'ਚ। ਪਹੁੰਚਦੇ ਆ ਜਲਦੀ। ਲੋ ਜੀ, ਡਿਉਢੀ ਸਾਹਿਬ ਦੀਆਂ ਲਾਈਟਾਂ ਲੜੀਆਂ। ਉਹ ਖੜੇ ਨੇ ਮੁੰਡੇ ਇਕੱਠੇ ਹੋਏ। ਹੁਣ ਖਾਸੀ ਆ ਗਏ, ਪਹਿਲਾਂ ਇੱਕ ਵੀ ਨਹੀਂ ਸੀ। ਚਲੋ ਬਾਅਦ ਚੋਂ ਲਾਈ ਆਪਾਂ ਨੇ ਤੇ ਉੱਧਰ ਦਰਖਤ ਕੰਨੀ ਦਿਖਾਉਣੇ ਤੁਹਾਨੂੰ। ਲੋ ਜੀ, ਲੋ ਜੀ, ਕਰਦੇ ਆ ਲੰਗਰਾਂ 'ਚ ਜਾ ਕੇ ਸੇਵਾ। ਛਕਦੇ ਆ ਵੀਰੇ। ਨਾ ਹੁਣ ਤਾਂ ਆਇਆ ਮੈਂ। ਆਹ ਦਰਖਤ ਤੇ ਪਾਈਆਂ ਨੇ ਆਪਾਂ ਲੜੀਆਂ ਜਿਹੜੀਆਂ। ਸਾਨ ਆਸਾਨ। ਲੋ ਜੀ, ਲੰਗਰ ਦੀ ਹੋ ਗਈ ਸਮਾਪਤੀ, ਸਮਾਨ ਧਰਤਾ ਅੰਦਰ, ਜੇ ਕੋਈ ਹੋਰ ਆਊ ਛਕਾ ਦਾਂਗੇ। ਆ ਝੂਠਾ ਆ ਗਿਆ ਜੀ, ਝੂਠੇ ਦੇ ਘਰ ਥਾਈਂ ਜਾਂਦਾ। ਸਵੇਰ ਦਾ ਨਹੀਂ ਆਇਆ, ਫੋਨ ਕਰ ਕਰ ਹੰਭ ਗਿਆ ਸੀ। ਝੂਠੇ ਦੇ ਘਰ ਥਾਈਂ ਜਾਂਦਾ ਇਹ। ਉੱਧਰ ਬੈਠੇ ਨੇ ਮੁੰਡੇ ਸੇਵਾਦਾਰ, ਅੱਗ ਸੇਕ ਰਹੇ ਨੇ, ਅੱਗ ਦਾ ਆਨੰਦ ਮਾਣ ਰਹੇ ਨੇ ਠੰਡ ਵਿੱਚ। ਜਸ਼ਨ, ਤੂੰ ਵੀ ਲੇਟ ਆਇਆ ਵੀਰੇ। ਤੇ ਵੀਰ ਆਏ ਨਹੀਂ, ਉਹ ਕਿੱਥੇ ਆ?
ਓਏ ਢਿੱਡ ਇਕੱਠਾ ਹੋਇਆ।
ਕਾਹਦੇ ਨਾਲ?
ਕੱਲ ਕੰਮ ਕਰਦਾ ਉਹ।
ਦੇਖੋ ਸੇਕਦੇ ਮੁੰਡੇ ਅੱਗ।
ਅੱਗ ਦਾ ਆਨੰਦ ਮਾਣ ਰਹੇ ਠੰਡ ਵਿੱਚ ਮੁੰਡੇ। ਲੋ ਜੀ, ਦੁੱਧ ਬਣਾਉਣ ਲੱਗੇ ਆ ਸੇਵਾਦਾਰਾਂ ਵਾਸਤੇ। ਟੀ ਪ੍ਰਸ਼ਾਦਾ ਗਰਮ ਕਰਨਾ ਬਾਬਾ ਜੀ ਲਈ। ਆ ਦਾਲ ਤਾਂ ਪਾ ਦੇ, ਦਾਲ ਪਾ ਦੇ। ਪ੍ਰਸ਼ਾਦਾ ਲਿਆ ਯਾਰ। ਤਵਾ ਚੱਕ ਲਿਆ ਤਾਂ ਉਹ ਚਮਟਾ। ਲੋ ਜੀ, ਟਾਈਮ ਹੋ ਗਿਆ ਰਾਤ ਦੇ 10 ਤੇ ਸਾਰੇ ਵਗ ਗਏ। ਬੰਦੇ ਰਹਿ ਗਏ ਇੱਥੇ ਜੋਬਨ, ਮੈਂ, ਅਰਸ਼ ਤੇ ਜਗਪ੍ਰੀਤ, ਗੁਰਜੋਤ, ਰੂਬਲ। ਬਾਬਾ ਜੀ ਨੂੰ ਠਾਲ ਕੇ ਆਇਆ ਹੁਣ ਮੈਂ ਗੁਰਦੁਆਰਾ ਸਾਹਿਬ ਵਾਲੇ ਨੂੰ, ਇੱਧਰਲੇ ਗੁਰਦੁਆਰਾ ਸਾਹਿਬ ਰਵਿਦਾਸ ਭਗਤ ਵਾਲੇ ਨੂੰ। 10 ਵਜੇ ਰੌਲ ਆਉਣ। ਚਲੋ ਬਾਕੀ ਕਰਦੇ ਹਾਂ ਅੱਗੇ ਕੰਟੀਨਿਊ। ਚਾਹ ਬਣਦੀ ਪਾਠੀ ਸਿੰਘਾਂ ਵਾਸਤੇ। ਲੈ ਉਹ ਉੱਥੇ ਅੱਗ ਤੇ ਬੈਠੇ ਨੇ। ਬਾਕੀ ਬਣਾ ਕੇ ਬਸ ਥਰਮੋਸ ਭਰਦੇ ਆ। 10 ਮਿੰਟਾਂ 'ਚ ਆ ਜਾਣਾ, ਜਿੱਤ ਵਾਲਾ ਆਉਣਾ। ਲੋ ਜੀ, ਧੁੰਦ ਹੋ ਗਈ, ਕੈਮਰੇ 'ਚ ਇੰਨੀ ਜਸਟੀਫਾਈ ਨਹੀਂ ਹੁੰਦੀ। 1:45 ਹੋਏ ਪਏ ਨੇ, ਚਾਹ ਬਣਾਉਣ ਲੱਗੇ ਆਪਾਂ। ਅੱਗ ਚਲਾਉਣ ਲੱਗੇ ਜੀ, ਚਲਾਉਂਦੇ ਆ। ਥੱਲੇ ਹੈਗੀ ਆ, ਹੈਗੀ ਆ ਅੱਗ। ਅੰਦਰੋਂ ਖਾਰ ਖੂਰ ਲਿਆਉਂਦੇ ਆ, ਅੱਗ ਫੜਦਾ ਨਹੀਂ ਉਹ ਡੱਕੇ 'ਚ। ਡੱਕੇ ਲਾਏ ਨੇ ਬਰੀਕ ਜੀ। ਗੁਰਜੋਤ ਚਾਹ ਪਾ ਕੇ ਦਿੰਦਾ। ਓਏ ਮਸਾਂ ਚਲਾਈ ਅੱਗ, ਫੂਕਾਂ ਮਾਰ ਮਾਰ 15 ਮਿੰਟ ਹੋ ਗਏ ਫੂਕਾਂ ਮਾਰਦੇ ਨੂੰ। ਹੁਣ ਵੀ ਜੇ ਪੱਤੇ ਪੁੱਤੇ ਲਾ ਦੇ ਓਏ, ਰੋਕ ਦੇ ਇੱਥੇ। ਲੋ ਜੀ, ਕਰੋ ਚੈੱਕ, ਧੁੰਦ ਬਹੁਤ ਆ ਗਈ, ਹਵਾ ਬਹੁਤ ਚੱਲਣ ਲੱਗ ਗਈ। ਜਿਹਨੂੰ ਕਹਿੰਦੇ ਨਾ ਉਂਗਲਾਂ ਚੀਰਦੀ ਜਾਂਦੀ ਆ, ਉਹ ਜਾਂਦੀ ਆ ਉਂਗਲਾਂ ਚੀਰਦੀ ਹਵਾ, ਇੰਨੀ ਠੰਡੀ ਹਵਾ ਚੱਲ ਪਈ। ਅੱਗ ਕੋਲੇ ਬੈਠੇ ਆਪਾਂ, ਰੂਬਲ ਅੰਦਰ ਸੌਂ ਗਿਆ, ਜੱਗਾ ਫਰਾਰ ਹੋ ਗਿਆ, ਸਮਾਨ ਹੀ ਆਦਾ ਉਰੇ ਛੱਡ ਗਿਆ। ਲੈ ਆਹ ਸਲੀਪਰ ਜੇ ਮੈਂ ਪਾਈ ਫਿਰਦਾ, ਕੱਪੜੇ ਉਹਦੇ ਅੰਦਰ ਪਏ ਨੇ, ਆਹ ਕੋਟੀ ਕਾਟੀਆਂ ਜੀਆਂ, ਬਿੰਦ 'ਚ ਉੱਠ ਕੇ ਭੱਜ ਗਏ। ਲੋ ਜੀ, 6 ਵੱਜ ਗਏ, ਜਾਣ ਦਾ ਟਾਈਮ ਆਪਣਾ, ਚੱਲੀਏ।